ਅਸੀਂ ਇਹ ਉਪਰਾਲਾ ਜਿਹੜਾ ਕੀਤਾ ਸਾਰੀ ਕਮੇਟੀ ਨੇ, ਤਾਂ ਇੱਕ ਦਿਨ ਮੈਂ ਮੰਤਰੀ ਸਾਹਿਬ ਦੇ ਨਾਲ ਬਾਗੜ ਮੱਥਾ ਟੇਕਣ ਗਿਆ ਸੀ, ਤਾਂ ਉੱਥੇ ਜਾ ਕੇ ਜਦ ਅਸੀਂ ਮੱਥਾ ਟੇਕ ਕੇ ਬਾਹਰ ਆਏ ਤਾਂ ਉੱਥੇ ਬਾਹਰ ਇਹ ਦੋ ਟਾਵਰ ਬਣੇ ਹੋਏ ਸੀ। ਇਹਨਾਂ ਟਾਵਰਾਂ ਤੇ ਅਸੀਂ ਗੱਡੀ ਰੋਕ ਕੇ ਮੰਤਰੀ ਸਾਹਿਬ ਨੇ ਦੇਖੇ ਤਾਂ ਇਹ ਟਾਵਰਾਂ ਕੰਨੀ ਨਿਗਾਹ ਪਈ, ਤਾਂ ਦੇਖੇ ਬਾਹਰ ਨਿਕਲ ਕੇ ਦੇਖਿਆ ਵੀ ਇਹ ਬਹੁਤ ਨਵੀਂ ਚੀਜ਼ ਆ, ਕਿਉਂ ਸਾਡੇ ਕੋਲ ਦੇਖਣ ਨੂੰ ਮਿਲੀ ਨਹੀਂ ਸੀਗੀ, ਤਾਂ ਨਵੀਂ ਚੀਜ਼ ਦੇਖਣ ਨੂੰ ਮਿਲੀ। ਤਾਂ ਅਸੀਂ ਕਿਹਾ ਵੀ ਇਹ ਸੁਨਾਮ ਸ਼ਹਿਰ ਇਹ ਬਣਾਉਣੇ ਨੇ। ਮੰਤਰੀ ਸਾਹਿਬ ਨੇ ਵੀ ਬਹੁਤ ਖੁਸ਼ੀ ਮਨਾਈ ਵੀ ਇਹ ਚੀਜ਼ ਆਪਾਂ ਸੁਨਾਮ ਦੇ ਵਿੱਚ ਮਨਾਵਾਂ ਬਣਾਵਾਂਗੇ। ਤਾਂ ਮੰਤਰੀ ਸਾਹਿਬ ਸਾਡੇ ਬਹੁਤ ਦੇਵਤਾ ਰੂਪ ਨੇ, ਧਾਰਮਿਕ ਖਿਆਲਾਂ ਦੇ ਬੰਦੇ ਨੇ, ਬਹੁਤ ਅੱਛੇ ਇਨਸਾਨ ਨੇ। ਤਾਂ ਅਸੀਂ ਉਰੇ ਸੰਸਕਾਰ ਤੇ ਇਕੱਠੇ ਹੋਏ ਮੰਤਰੀ ਸਾਹਿਬ ਇੱਕ ਦਿਨ ਮੈਂ ਮੰਤਰੀ ਸਾਹਿਬ ਨੂੰ ਇਹ ਜਗ੍ਹਾ ਦਿਖਾਣ ਆ ਗਿਆ ਵੀ ਅੰਦਰ ਆ ਕੇ, ਤਾਂ ਉਸੇ ਟਾਈਮ ਮੰਤਰੀ ਸਾਹਿਬ ਨੇ ਆਪਣੇ ਕੰਨੀਓਂ ਐਲਾਨ ਕੀਤਾ ਮੈਂ ਗਿਆਰਾਂ ਲੱਖ ਰੁਪਈਆ ਇਹ ਪ੍ਰੋਜੈਕਟ ਦੇ ਲਈ ਗਿਆਰਾਂ ਲੱਖ ਰੁਪਈਆ ਰਵੀ ਜੀ ਦਊਂਗਾ। ਚਲੋ ਮੈਂ ਉਹਨਾਂ ਬਹੁਤ ਧੰਨਵਾਦ ਕੀਤਾ ਤੇ ਨਾਲ ਦੀ ਨਾਲ ਉਹਨਾਂ ਨੇ ਡੀ ਐਫ ਐਸ ਨੂੰ ਟੈਲੀਫੋਨ ਕੀਤਾ, ਕਹਿੰਦੇ ਵੀ ਤੁਸੀਂ ਉਰੇ ਆਓ ਟੀਮ ਲੈ ਕੇ ਸਾਰੀ, ਇਸ ਨੂੰ ਰੈਨੋਵੇਟ ਕਰਨ ਦੇ ਲਈ ਜੋ ਵੀ ਸਰਕਾਰ ਕੰਨੀਓਂ ਹੋ ਸਕਦੇ ਨੇ, ਕੋਈ ਬੂਟੇ ਲੱਗ ਸਕਦੇ ਨੇ, ਜੋ ਕੁਝ ਵੀ ਲੱਗ ਸਕਦਾ ਉਹ ਤੁਸੀਂ ਇਸੇ ਲਗਵਾਓ। ਉਹ ਆਏ ਟੀਮ ਲੈ ਕੇ, ਉਰੇ ਛੱਤੀ ਤਰ੍ਹਾਂ ਦੇ ਦਰਖਤ ਗੁਰੂ ਗ੍ਰੰਥ ਸਾਹਿਬ 'ਚ ਲਿਖੇ ਹੋਏ ਨੇ ਬਾਣੀ ਦੇ ਵਿੱਚ, ਉਹ ਅਸੀਂ ਦਰਖਤ ਸਾਨੂੰ ਸਤਾਈ ਤਰ੍ਹਾਂ ਦੇ ਬੂਟੇ ਉੱਥੇ ਮਿਲ ਗਏ ਨਰਸਰੀ 'ਚ। ਉਹ ਜਦ ਅਸੀਂ ਸਤਾਈ ਤਰ੍ਹਾਂ ਦੇ ਦਸ ਦਸ ਤਰ੍ਹਾਂ ਦੇ ਬੂਟੇ ਲਿਆਂਦੇ ਇੱਕ ਇੱਕ ਨਾਲ ਦੇ, ਉਹ ਉਰੇ ਲਗਵਾਏ। ਉਹ ਕਹਿੰਦੇ ਜਦ ਇਹ ਦਰਖਤ ਹੋ ਜਾਣਗੇ ਦੋ ਸਾਲਾਂ ਨੂੰ, ਚਾਰ ਸਾਲਾਂ ਨੂੰ ਇਹ ਬੜੇ ਹੋ ਜਾਣਗੇ, ਤਾਂ ਇਹ ਦਰਖਤਾਂ ਦੇ ਉੱਤੇ ਪੰਛੀ ਆਪਣੇ ਆਪ ਆਪਣੇ ਘੋਂਸਲੇ ਬਣਾਉਣਗੇ, ਆਪਣੇ ਆਪ ਨੇ ਆਪਣਾ ਰਹਿਣ ਬਸੇਰਾ ਬਣਾਉਣਗੇ। ਤੁਸੀਂ ਬਣਾਤਾ ਇਹ ਬਹੁਤ ਅੱਛੀ ਗੱਲ ਕੀਤੀ ਆ, ਲੇਕਿਨ ਉਹ ਦਰਖਤ ਉਹ ਰੁੱਖ ਇੱਕ ਐਸੀ ਚੀਜ਼ ਨੇ ਜਿਹੜੇ ਗੁਰੂ ਸਾਹਿਬ ਨੇ ਲਿਖਤੇ, ਉਹ ਉਹਨਾਂ ਦੇ ਲਈ ਖਾਣ ਦਾ ਸਾਧਨ ਵੀ ਉੱਥੇ ਦਰਖਤਾਂ ਦੇ ਵਿੱਚ ਆ। ਉਹ ਜੋ ਪੰਛੀਆਂ ਨੂੰ ਰਹਿਣ ਬਸੇਰਾ ਬਣਾਉਣਾ ਉਹਨਾਂ ਵਿੱਚ, ਉਹ ਵੀ ਉਹ ਪੰਛੀਆਂ ਦੀ ਬਣਤਰ ਇਸ ਸਟਾਈਲ ਦੇ ਦਰਖਤਾਂ ਦੀ ਕਿ ਉਹ ਦਰਖਤਾਂ ਦੇ ਵਿੱਚ ਪੰਛੀ ਆਪਣੇ ਆਪ ਆਪਣਾ ਘਰ ਬਣਾਉਣਗੇ। ਇਹ ਮੈਂ ਸਰਕਾਰ ਦੇ ਜਦ ਉਹਨਾਂ ਨੇ ਮੈਨੂੰ ਦੱਸਿਆ ਇਹ ਮੁਲਾਜ਼ਮਾਂ ਨੇ, ਮੈਂ ਆਪਣੇ ਕੰਨੀਓਂ ਹੋਰ ਲੋਕਾਂ ਨੂੰ ਵੀ ਇਹ ਅਪੀਲ ਕਰਦਾ ਵੀ ਇਹੋ ਜਿਹੇ ਦਰਖਤ ਹੀ ਲਗਾਓ ਜਿਸ ਤੇ ਪੰਛੀ ਖੇਤਾਂ ਦੇ ਵਿੱਚ ਕੀ, ਘਰਾਂ ਦੇ ਵਿੱਚ ਕੀ, ਜਿੱਥੇ ਤੁਸੀਂ ਲਗਾ ਸਕਦੇ ਹੋ ਉਹ ਦਰਖਤ ਉਹੀ ਲੱਗਣੇ ਚਾਹੀਦੇ ਨੇ ਜਿਹੜੇ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਲਿਖੇ ਹੋਏ ਨੇ।
ਕਿੰਨਾ ਇਹ ਉੱਚਾ ਟਾਵਰ ਹੈਗਾ, ਕਿੰਨੇ ਇਹਦੇ ਵਿੱਚ ਆਲਣੇ ਨੇਗੇ ਹੁਣ?
ਇਸ ਦੇ ਵਿੱਚ ਜੀ ਨੌ ਸੌ ਤੋਂ ਲੈ ਕੇ ਇਹ ਸੱਠ ਫੁੱਟ ਉੱਚਾ ਟਾਵਰ ਆ, ਨੌ ਸੌ ਤੋਂ ਲੈ ਕੇ ਇਹ ਤਕਰੀਬਨ ਹਜ਼ਾਰ ਆਲਣੇ ਦੇ ਵਿੱਚ ਇਹਦੇ ਵਿੱਚ ਆਲਣਾ ਬਣਿਆ ਹੋਇਆ, ਨੌ ਸੌ ਆਲਣਿਆਂ ਤੋਂ ਲੈ ਕੇ।
ਠੀਕ ਹੈ। ਤਾਂ ਜਦੋਂ ਇਹ ਬਣਾ ਰਹੇ ਸੀ ਤਾਂ ਕਿਸ ਤਰ੍ਹਾਂ ਦਾ ਲੋਕਾਂ ਦਾ ਪ੍ਰਤੀਕਿਰਿਆ ਆਈ, ਜਿਹੜੇ ਲੋਕ ਉਰੇ ਦੇਖਣ ਆਏ, ਤੁਸੀਂ ਦੱਸ ਰਹੇ ਸੀਗੇ?
ਜੀ, ਜਿੰਨੇ ਲੋਕ ਦੇਖਣ ਆਏ ਜੀ, ਜਦ ਬਣਦੇ ਹੋਏ ਦੇਖਣ ਆਏ, ਚਲੋ ਲੋਕਾਂ ਨੇ ਸਾਨੂੰ ਦਾਨ ਬਹੁਤ ਦਿੱਤਾ ਜੀ। ਜਿਹੜਾ ਦਾਨ ਦਿੱਤਾ ਉਹਨਾਂ ਨੇ, ਕਿਸੇ ਨੇ ਹਜ਼ਾਰ ਦਿੱਤਾ, ਕਿਸੇ ਨੇ ਦੋ ਹਜ਼ਾਰ ਦਿੱਤਾ, ਕਿਸੇ ਨੇ ਪੰਜਾਹ ਹਜ਼ਾਰ ਦਿੱਤਾ, ਕਿਸੇ ਨੇ ਲੱਖ ਦਿੱਤਾ। ਲੇਕਿਨ ਇੱਕ ਬਹੁਤ ਮੈਨੂੰ ਗੱਲ ਸੋਚ ਕੇ ਆਪਣੇ ਆਪ 'ਚ ਕਈ ਦਫਾ ਹੈਰਾਨਗੀ ਆਉਂਦੀ ਆ ਵੀ ਇੱਕ ਮਾਤਾ ਜੀ ਆਏ ਆਪਣੇ ਪੋਤੇ ਦੇ ਨਾਲ, ਉਹਨਾਂ ਨੇ ਸਕੂਟਰੀ ਲਿਆ ਕੇ ਰੋਕੀ ਤਾਂ ਮੈਨੂੰ ਕਹਿੰਦੇ ਕਹਿੰਦੇ ਪੁੱਤ ਮੈਨੇ ਕੁਛ ਇਸ ਤੁਸੀਂ ਸੁਣਿਆ ਵੀ ਇਹ ਜਿਹਾ ਕਰਨ ਲੱਗੇ ਹੋ, ਪੰਛੀਆਂ ਦਾ ਕੰਮ ਬਣਾਉਣ ਲੱਗੇ ਉਹਨਾਂ ਦੇ ਲਈ ਘੋਰਨੇ ਵਗੈਰਾ, ਤਾਂ ਮੇਰਾ ਕੋਈ ਦਾਨ ਦੇਣ ਦੀ ਇੱਛਾ। ਮੈਂ ਮਾਤਾ ਜੀ ਦੇ ਦਿਓ ਜੋ ਦੇਣਾ। ਮੈਨੂੰ ਤਾਂ ਐਂ ਸੀ ਵੀ ਉਹਨਾਂ ਨੇ ਦਸ ਪੰਦਰਾਂ ਹਜ਼ਾਰ ਵੀਹ ਹਜ਼ਾਰ ਰੁਪਇਆ ਦਾਨ ਦੇਣਾ ਹੋਊਗਾ, ਚਲੋ ਦੇ ਦੇਣਗੇ ਮਾਤਾ ਜੀ, ਉਹ ਬੁੜੀਆਂ ਦੇ ਲਵੇ ਵਿਚਾਰੀਆਂ ਬੀਬੀਆਂ ਦੇ ਲਵੇ ਹੋਰ ਹੁੰਦਾ ਕੀ ਆ। ਤੇ ਜਦ ਉਹਨਾਂ ਝੋਲਾ ਮੇਰੇ ਹੱਥ 'ਚ ਫੜਾਇਆ ਤਾਂ ਮੈਂ ਦੇਖ ਕੇ ਬੜਾ ਉਹ ਹੈਰਾਨ ਹੋਇਆ ਵੀ ਉਹਦੇ ਵਿੱਚ ਵਜਨ ਲੱਗਿਆ। ਤਾਂ ਉਹ ਮਾਤਾ ਜੀ ਮੈਨੂੰ ਕਹਿਣ ਲੱਗੇ, ਕਹਿੰਦੇ ਤੁਸੀਂ ਮੈਨੂੰ ਜਾਣਦੇ? ਮੈਂ ਨਾ। ਕਹਿੰਦੇ ਚੱਲ ਬਹੁਤ ਵਧੀਆ ਗੱਲ ਆ, ਤੁਸੀਂ ਮੈਨੂੰ ਨਹੀਂ ਜਾਣਦੇ, ਤਾਂ ਅਸੀਂ ਇੱਦਾਂ ਮੇਰੇ ਗੁਪਤ ਦਾਨ ਦੇਣੇ ਨੇ, ਮੈਂ ਕੋਈ ਆਪਣਾ ਨਾਮ ਨਹੀਂ ਕਰਾਉਣਾ, ਕੁਛ ਨਹੀਂ ਕਰਾਉਣਾ, ਨਾ ਕਿਸੇ ਨੂੰ ਦੱਸਣਾ ਵੀ ਮੈਂ ਦੇ ਕੇ ਗਈ ਹਾਂ।
ਠੀਕ ਹੈ।
ਤੇ ਉਹ ਪੰਜ ਲੱਖ ਰੁਪਈਆ ਉਸ ਝੋਲੇ 'ਚੋਂ ਮੈਨੂੰ ਮਿਲਿਆ ਤਾਂ ਮੈਂ ਆਪਣੀ ਕਮੇਟੀ ਨੂੰ ਬੁਲਾ ਕੇ ਦੱਸਿਆ ਇਹ ਪੰਜ ਲੱਖ ਰੁਪਈਆ ਦੇ ਕੇ ਗਏ ਨੇ ਦਾਨ। ਤਾਂ ਅਸੀਂ ਆਹ ਉਹਨਾਂ ਦੇ ਪੰਜ ਲੱਖ ਦੀਆਂ ਹਰ ਰਸੀਦਾਂ ਕੱਟਤੀਆਂ ਦੋ ਦੋ ਹਜ਼ਾਰ ਰੁਪਏ ਦੀਆਂ, ਤਾਂ ਕਿ ਕੱਲ੍ਹ ਨੂੰ ਕੋਈ ਸਾਨੂੰ ਇਹ ਨਾ ਹੋਵੇ ਵੀ ਪੰਜ ਲੱਖ ਰੁਪਈਆ ਅਸੀਂ ਰਸੀਦਾਂ ਕੱਟੀਆਂ, ਬਕਾਇਦਾ ਬੈਂਕ 'ਚ ਪੈਸੇ ਗਏ ਨੇ ਉਹ, ਫਿਰ ਉਰੇ ਲੱਗੇ ਨੇ ਉਹ ਪੈਸੇ ਆ ਕੇ ਜੀ।
ਠੀਕ ਹੈ।
ਤਾਂ ਅਸੀਂ ਇਹ ਉਹਨਾਂ ਬੀਬੀ ਜੀ ਦਾ ਵੀ ਤੇ ਸਮਾਜ ਦਾ ਵੀ, ਜਿਹੜੇ ਲੋਕ ਦਾਨ ਦੇ ਕੇ ਗਏ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਲੇਕਿਨ ਮੰਤਰੀ ਸਾਹਿਬ ਦਾ ਧੰਨਵਾਦ ਇਸ ਗੱਲ ਤੇ ਸਪੈਸ਼ਲ ਕਰਦੇ ਹਾਂ ਵੀ ਅਸੀਂ ਗਿਆਰਾਂ ਲੱਖ ਰੁਪਇਆ ਚਾਹੇ ਉਹਨਾਂ ਤੋਂ ਲਿੱਤਾ ਨਹੀਂ ਹੈਗਾ, ਲੇਕਿਨ ਕੱਲ੍ਹ ਉਹ ਜਦ ਮਹੂਰਤ ਕਰਨ ਆਏ, ਉਹਨਾਂ ਨੇ ਇਸ ਗੱਲ ਦੀ ਅਨਾਉਂਸ ਕਰਕੇ ਗਏ ਨੇ ਵੀ ਇਹ ਜਿਹੜੇ ਹੋਰ ਸੰਸਥਾਵਾਂ ਕੋਈ ਲਾਣਾ ਚਾਹੁੰਦੀਆਂ ਨੇ ਉਹ ਲਾ ਲਓ, ਤੇ ਮੇਰੇ ਲਵੇ ਗਿਆਰਾਂ ਲੱਖ ਰੁਪਇਆ ਰਿਜ਼ਰਵ ਪਿਆ, ਇਸੇ ਕੰਮ ਦਾ ਅਲੱਗ ਪਿਆ, ਤੇ ਜਦ ਤੁਸੀਂ ਕਹੋਗੇ ਵੀ ਇੰਨੇ ਥੁੜਦੇ ਪਏ ਨੇ ਪੈਸੇ ਮੇਰੇ ਤੋਂ, ਜਦ ਮਰਜ਼ੀ ਲੈ ਲਿਓ ਤੁਸੀਂ ਆ ਕੇ। ਅਸੀਂ ਮੰਤਰੀ ਸਾਹਿਬ ਦਾ ਇਸ ਗੱਲ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ।